ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਸਾਡੀ ਤਰਫ ਤੋਂ ਡਿਲੀਵਰੀ ਫ੍ਰੀ ਹੈ ਜੀ।
ਠੀਕ ਹੈ ਜੀ।
ਕਈ ਲੋਕ ਵਗੈਰਾ ਕੀ ਕਰਦੇ ਨੇ ਜੀ, ਲੱਕੜੀ ਵਗੈਰਾ ਨੂੰ ਇਕੱਠਾ ਕਰਕੇ ਉਹ 'ਚ ਇਤਰ ਪਾ ਕੇ ਵੇਚਦੇ ਨੇ।
ਅੱਛਾ ਜੀ। ਹੂੰ।
ਉਹ ਨਹੀਂ, ਆਪਣੀ ਡੁਪਲੀਕੇਸੀ ਬਿਲਕੁਲ ਨਹੀਂ।
ਅੱਛਾ ਜੀ।
ਆਪਣੇ ਕੋਲ ਸਿਰਫ ਮੇਡ ਇਨ ਦੁਬਈ ਦੇ ਵਿੱਚ ਬਖੂਰ ਆ, ਓਰੀਜਨਲ ਦੇ ਵਿੱਚ
ਅੱਛਾ, ਜਿਹੜਾ ਵੀਹ ਵੀਹ ਹਜ਼ਾਰ ਦੇ ਤੁਸੀਂ ਕਹਿੰਦੇ ਵੀ ਕੰਪਨੀਆਂ ਵੇਚਦੀਆਂ ਨੇ, ਤੁਸੀਂ ਕਿੰਨੇ ਦਾ ਪ੍ਰੋਵਾਈਡ ਕਰਾ ਦੋਗੇ?
ਜੀ। ਅਸੀਂ ਸਿਰਫ ਔਰ ਸਿਰਫ ਵੀਹ ਹਜ਼ਾਰ ਵਾਲਾ ਪਰਫਿਊਮ ਆ ਜੋ ਸੇਮ ਖੁਸ਼ਬੂ, ਸੇਮ ਸਾਰਾ ਕੁਝ ਤਿਆਰ ਕਰਕੇ ਦਵਾਂਗੇ, ਸਿਰਫ ਅੱਠ ਸੌ ਤੋਂ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ।
ਹਾਂ ਹਾਂ। ਬਾਕੀ ਬਾਈ ਹੁਣ ਮੇਰੇ ਰਾਹੀਂ ਵੀਡੀਓ ਵਿੱਚ ਦੀ ਇੱਧਰ ਤਾਂ ਨਹੀਂ ਖੁਸ਼ਬੂ ਆ ਸਕਦੀ, ਪਰ ਮੈਂ ਐਂ ਕਹਿਣਾ ਵੀ ਯਾਰ ਬੰਦਾ ਮੰਤਰ ਮੁਗਧ ਹੁੰਦਾ ਇਹਨੂੰ ਨੱਕ ਨਾਲ ਲਾ ਕੇ।
ਇੱਕ ਸਟੈਂਡ ਦੇ ਵਿੱਚ ਰੱਖ ਦਾਂਗੇ ਤਾਂ ਲੋਬੀ ਦੇ ਵਿੱਚ ਰੱਖ ਦਿਓ, ਰੂਮ ਦੇ ਵਿੱਚ ਰੱਖ ਦਿਓ, ਆਪਣੇ ਵਿਹੜੇ 'ਚ ਰੱਖ ਦਿਓ, ਤਾਂ ਮਹੱਲੇਦਾਰ ਤੁਹਾਨੂੰ ਪੁੱਛਣਗੇ ਵੀ ਖੁਸ਼ਬੂ ਕਿੱਥੋਂ ਆ ਰਹੀ ਹੈ ਇੰਨੀ ਸੋਹਣੀ ਬਹੁਤ।
ਅੱਛਾ ਜੀ, ਇੰਨੀ ਘੈਂਟ ਆ ਜੀ।
ਹਾਂਜੀ ਹਾਂ। ਔਰ ਔਰ ਲਾਸਟਿੰਗ ਐਵੇਂ ਕਿ ਇਕੱਲੀ ਖੁਸ਼ਬੂ ਨਹੀਂ, ਬਲਕਿ ਨਵਾਂ ਬੰਦਾ ਆਪਣੇ ਘਰ 'ਚ ਐਂਟਰ ਹੋਊਗਾ ਤਾਂ ਉਹ ਦੇਖੂਗਾ ਵੀ ਯਾਰ ਆਹ ਕੀ ਚੀਜ਼ ਆ ਰਹੀ ਹੈ, ਤਾਂ ਸਾਰਾ ਦਿਨ ਖੁਸ਼ਬੂਆਂ ਹੀ ਖੁਸ਼ਬੂਆਂ ਮਹਿਕਦੀਆਂ ਰਹਿਣਗੀਆਂ।
ਤੇ ਲਾਸਟਿੰਗ ਕਿੰਨਾ ਟਾਈਮ? ਹੂੰ। ਜੀ
ਆਪਣੇ ਕੋਲ ਬਹੁਤ ਤਰ੍ਹਾਂ ਦੇ ਮੁੱਖ ਮੁੱਖ ਅਲੱਗ ਬ੍ਰਾਂਡ ਨੇ ਜੀ, ਜਿਸ ਤਰ੍ਹਾਂ ਕਿ ਫਰਾਂਸ ਹੋ ਗਿਆ, ਜਰਮਨੀ ਹੋ ਗਿਆ, ਸਵਿਸ ਅਰੇਬੀਅਨ ਹੋ ਗਿਆ, ਬਹੁਤ ਹਟਕੇ ਖੁਸ਼ਬੂਆਂ ਨੇ ਬਿਲਕੁਲ।
ਠੀਕ ਹੈ ਜੀ। ਹਾਂ, ਓਕੇ ਜੀ। ਅੱਛਾ ਜੀ।
ਔਰ ਉਹਨਾਂ ਤੋਂ ਆਪਾਂ ਪਰਫਿਊਮ ਵੀ ਇਸ ਤਰ੍ਹਾਂ ਤਿਆਰ ਕਰ ਦਿੰਦੇ ਹਾਂ ਕਿ ਉਸਦੀ ਗਾਰੰਟੀ ਆਪਾਂ ਦਿੰਦੇ ਹਾਂ ਕਿ ਪਰਫਿਊਮ ਜੋ ਅਸੀਂ ਤਿਆਰ ਕਰਕੇ ਦੇਵਾਂਗੇ ਉਹ ਚੌਵੀ ਘੰਟਿਆਂ ਤੋਂ ਅੱਪ ਹੀ ਜਾਊਗਾ, ਲੇਕਿਨ ਚੌਵੀ ਘੰਟਿਆਂ ਤੋਂ ਨੀਚੇ ਖੁਸ਼ਬੂ ਨਹੀਂ ਰਹਿੰਦੀ, ਲਾਸਟਿੰਗ ਰਹਿੰਦੀ ਨਹੀਂ ਉਹਦੀ, ਉਸ ਤੋਂ ਉੱਪਰ ਅੱਪ ਹੀ ਜਾਊ।
ਹੂੰ। ਓਕੇ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਇਸ ਟਾਈਮ ਖੜੇ ਆ ਮਲੇਰਕੋਟਲਾ, ਜਿਹੜਾ ਕਿ ਖੁਸ਼ਬੂਆਂ ਦਾ ਹੱਬ ਕਿਹਾ ਜਾ ਸਕਦਾਗਾ। ਉੱਥੇ ਅਲ ਕਾਬਾ ਫਰੈਗਰੈਂਸ ਵਾਲਿਆਂ ਦੇ ਬਾਈ ਇਹਨਾਂ ਦਾ ਦਾਅਵਾ ਗਾ ਵੀ ਸਾਡੇ ਕੋਲੇ ਜਿਹੜੇ ਫਰੈਗਰੈਂਸ ਆ ਬਿਲਕੁਲ ਓਰੀਜਨਲ ਦੁਬਈ ਦੀ ਹੋਊਗੀ, ਗਾਰੰਟੀ ਹੋਊਗੀ। ਇੱਕ ਵੀਰ ਉਹ ਹੁਣੀ ਹੋਰ ਵੀ ਕਹਿੰਦੇ ਨੇ, ਇਹ ਐ ਨਹੀਂ ਕਹਿੰਦੇ ਵੀ ਹਫਤਾ ਚੱਲੂ, ਵੀਹ ਦਿਨ ਚੱਲੂ, ਕਿਉਂਕਿ ਇਹ ਜਮਾ ਜੈਨੂਅਨ ਚੀਜ਼ ਵੇਚਦੇ ਨੇ। ਕਹਿੰਦੇ ਇੱਕ ਵਾਰੀ ਲਾ ਲਓ, ਚੌਵੀ ਘੰਟੇ ਤੁਹਾਡੇ ਤੋਂ ਖੁਸ਼ਬੂ ਆਈ ਜਾਊਗੀ, ਸੁਗੰਧਾਂ ਛੱਡਦੇ ਰਹੋਗੇ। ਬਾਕੀ ਘਰ ਦੇ ਵਿੱਚ ਲਾਉਣ ਵਾਲੀਆਂ ਚੀਜ਼ਾਂ ਵੀ ਬਹੁਤ ਸਾਰੀਆਂ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਕਿਉਂਕਿ ਤੁਹਾਡਾ ਘਰ ਵੀ ਮਹਿਕੂਗਾ ਤੇ ਤੁਸੀਂ ਵੀ ਮਹਿਕੋਗੇ। ਵਿਆਹ ਸ਼ਾਦੀਆਂ ਦੇ ਦਿਨ ਨੇ, ਹੁਣ ਤਾਂ ਖਾਸ ਲੋੜ ਆ। ਆਪਣੇ ਨਾਲ ਨੇ ਮੁਹੰਮਦ ਉਸਮਾਨ ਕਾਰੀ ਜੀ ਤੇ ਮੁਹੰਮਦ ਮੁਸਤਫਾ ਜੀ। ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕਮ ਜੀ। ਹੋਰ ਠੀਕ ਠਾਕ ਹੋ ਜੀ?
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਠੀਕ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨੀਆਂ ਘੈਂਟ ਖੁਸ਼ ਖੁਸ਼ਬੂਆਂ ਦੇ ਰਹੇ ਹੋ ਜੀ?
ਆਪਣੇ ਕੋਲ ਬਹੁਤ ਤਰ੍ਹਾਂ ਦੇ ਮੁੱਖ ਮੁੱਖ ਅਲੱਗ ਬ੍ਰਾਂਡ ਨੇ ਜੀ, ਜਿਸ ਤਰ੍ਹਾਂ ਕਿ ਫਰਾਂਸ ਹੋ ਗਿਆ, ਜਰਮਨੀ ਹੋ ਗਿਆ, ਸਵਿਸ ਅਰੇਬੀਅਨ ਹੋ ਗਿਆ, ਬਹੁਤ ਹਟਕੇ ਖੁਸ਼ਬੂਆਂ ਨੇ ਬਿਲਕੁਲ।
ਠੀਕ ਹੈ ਜੀ। ਹਾਂ, ਓਕੇ ਜੀ। ਅੱਛਾ ਜੀ।
ਔਰ ਉਹਨਾਂ ਤੋਂ ਆਪਾਂ ਪਰਫਿਊਮ ਵੀ ਇਸ ਤਰ੍ਹਾਂ ਤਿਆਰ ਕਰ ਦਿੰਦੇ ਹਾਂ ਕਿ ਉਸਦੀ ਗਾਰੰਟੀ ਆਪਾਂ ਦਿੰਦੇ ਹਾਂ ਕਿ ਪਰਫਿਊਮ ਜੋ ਅਸੀਂ ਤਿਆਰ ਕਰਕੇ ਦੇਵਾਂਗੇ ਉਹ ਚੌਵੀ ਘੰਟਿਆਂ ਤੋਂ ਅੱਪ ਹੀ ਜਾਊਗਾ, ਲੇਕਿਨ ਚੌਵੀ ਘੰਟਿਆਂ ਤੋਂ ਨੀਚੇ ਖੁਸ਼ਬੂ ਨਹੀਂ ਰਹਿੰਦੀ, ਲਾਸਟਿੰਗ ਰਹਿੰਦੀ ਨਹੀਂ ਉਹਦੀ, ਉਸ ਤੋਂ ਉੱਪਰ ਅੱਪ ਹੀ ਜਾਊਗੀ ਜੀ।
ਹੂੰ। ਓਕੇ ਜੀ। ਠੀਕ ਹੈ। ਜਿੱਦਾਂ ਹੁਣ ਇੱਕ ਸਭ ਤੋਂ ਪਹਿਲਾਂ ਤਾਂ ਮੈਂ ਆਹ ਪੈਨਸਲਾਂ ਆਈਆਂ ਪਈਆਂ ਨੇ, ਇਹਨਾਂ ਦੀ ਗੱਲ ਕਰਨੀ ਹੈ ਜੀ।
ਇਹ ਸਰ ਉਹ ਚੀਜ਼ ਹੈ, ਇਹ ਇਹਨੂੰ ਕਹਿੰਦੇ ਜਾਂਦੇ ਨੇ ਸਾਡੇ 'ਚ ਧੂਫ ਅਗਰਬੱਤੀ ਟਾਈਪ ਹੁੰਦਾ ਇਹ।
ਅੱਛਾ ਜੀ।
ਇਸ ਦੇ ਵਿੱਚ ਛੋਟਾ ਸਟੈਂਡ ਆ, ਇਹਦੇ ਉੱਪਰ ਆਪਾਂ ਇਹਨੂੰ ਜਲਾ ਕੇ ਇੱਕ ਸਟੈਂਡ ਦੇ ਵਿੱਚ ਰੱਖ ਦਾਂਗੇ ਤਾਂ ਲੋਬੀ ਦੇ ਵਿੱਚ ਰੱਖ ਦਿਓ, ਰੂਮ ਦੇ ਵਿੱਚ ਰੱਖ ਦਿਓ, ਆਪਣੇ ਵਿਹੜੇ 'ਚ ਰੱਖ ਦਿਓ, ਤਾਂ ਮਹੱਲੇਦਾਰ ਤੁਹਾਨੂੰ ਪੁੱਛਣਗੇ ਵੀ ਖੁਸ਼ਬੂ ਕਿੱਥੋਂ ਆ ਰਹੀ ਹੈ ਇੰਨੀ ਸੋਹਣੀ ਬਹੁਤ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਅੱਛਾ ਜੀ, ਇੰਨੀ ਘੈਂਟ ਆ ਜੀ।
ਹਾਂਜੀ ਹਾਂ। ਔਰ ਔਰ ਲਾਸਟਿੰਗ ਐਵੇਂ ਕਿ ਇਕੱਲੀ ਖੁਸ਼ਬੂ ਨਹੀਂ, ਬਲਕਿ ਨਵਾਂ ਬੰਦਾ ਆਪਣੇ ਘਰ 'ਚ ਐਂਟਰ ਹੋਊਗਾ ਤਾਂ ਉਹ ਦੇਖੂਗਾ ਵੀ ਯਾਰ ਆਹ ਕੀ ਚੀਜ਼ ਆ ਰਹੀ ਹੈ, ਤਾਂ ਸਾਰਾ ਦਿਨ ਖੁਸ਼ਬੂਆਂ ਹੀ ਖੁਸ਼ਬੂਆਂ ਮਹਿਕਦੀਆਂ ਰਹਿਣਗੀਆਂ।
ਤੇ ਲਾਸਟਿੰਗ ਕਿੰਨਾ ਟਾਈਮ? ਹੂੰ। ਬਾਕੀ ਬਾਈ ਹੁਣ ਮੇਰੇ ਰਾਹੀਂ ਵੀਡੀਓ ਵਿੱਚ ਦੀ ਇੱਧਰ ਤਾਂ ਨਹੀਂ ਖੁਸ਼ਬੂ ਆ ਸਕਦੀ, ਪਰ ਮੈਂ ਐਂ ਕਹਿਣਾ ਵੀ ਯਾਰ ਬੰਦਾ ਮੰਤਰ ਮੁਗਧ ਹੁੰਦਾ ਇਹਨੂੰ ਨੱਕ ਨਾਲ ਲਾ ਕੇ ਵੀ ਜਦੋਂ ਇਹ ਆਪਣੇ ਧੂਫ ਵਾਂਗੂ ਚਲਾਵਾਂਗੇ ਉਦੋਂ ਦੇਖਿਓ ਆਨੰਦ ਆਉਂਦਾ। ਅੱਛਾ ਜੀ ਵੀਰ ਜੀ, ਇਹਦਾ ਜੇ ਰੇਟ ਦੀ ਗੱਲ ਕਰੀਏ ਆਪਾਂ,
ਇਹ ਰੇਟ ਬਿਲਕੁਲ ਜੈਨੂਅਨ, ਸਿਰਫ ਸੌ ਰੁਪਏ ਦੇ ਵਿੱਚ ਜੀ, ਸਿਰਫ ਸੌ ਰੁਪਏ ਦੇ ਵਿੱਚ ਜੀ।
ਸਿਰਫ ਸੌ ਰੁਪਏ ਦੀ। ਆਹ ਜੀ ਇੰਨੀ ਘੈਂਟ ਚੀਜ਼ ਜੀ।
ਔਰ ਹਾਂਜੀ ਹਾਂਜੀ ਔਰ ਇਸ ਦੇ ਨਾਲ ਪਿੱਛੇ ਆਪਣੇ ਕੋਲ ਅਗਰਬੱਤੀਆਂ ਪਈਆਂ ਨੇ, ਧੂਫ, ਉਹ ਵੀ ਸਿਰਫ ਆਹੀ ਇਤਰਾਂ ਤੋਂ ਤਿਆਰ ਹੋਈਆਂ ਹੋਈਆਂ ਓਰੀਜਨਲ, ਇਹ ਵੀ ਸਿਰਫ ਸੌ ਰੁਪਏ ਦੇ ਵਿੱਚ ਇਤਰ ਤੋਂ ਤਿਆਰ ਹੋਈਆਂ ਹੋਈਆਂ।
ਹਾਂਜੀ, ਆਹ ਅੱਛਾ ਜੀ, ਇਤਰ ਤੋਂ ਤਿਆਰ ਹੋਈਆਂ ਹੋਈਆਂ ਜੀ।
ਇਹਦੇ ਵਿੱਚ ਸਟਿਕਸ ਹੋਣਗੀਆਂ ਸੱਠ ਸਟਿਕਸ।
ਅੱਛਾ ਜੀ,
ਹਾਂਜੀ, ਇਹ ਦੋ ਮਹੀਨੇ ਚੱਲਣਗੇ, ਅਗਰ ਰੋਜ਼ ਇੱਕ ਲਗਾਵਾਂਗੇ ਐਨ ਪੂਰੀਆਂ ਐਨ ਪੂਰਾ ਪੂਰਾ ਜੀ, ਪੂਰੇ ਜੀ।
ਠੀਕ ਹੈ ਜੀ, ਤੇ ਆਨੰਦ ਆ ਜਾਊਗਾ ਰਹਿਣ ਵਾਲਿਆਂ ਨੂੰ ਘਰਾਂ 'ਚ, ਹਨਾ ਜੀ।
ਹਾਂਜੀ
ਲਓ ਵੀ ਮਿੱਤਰੋ, ਗੱਲ ਇਹ ਆ ਵੀ ਨਾਲੇ ਸਿਰਫ ਸੌ ਰੁਪਏ ਦੀ, ਨਾਲੇ ਬੰਦਾ ਪੁੱਛੂ ਬਈ ਤੁਹਾਡੇ ਘਰ ਦੇ ਵਿੱਚ ਇਹ ਖੁਸ਼ਬੂਆਂ ਕਿੱਥੋਂ ਆਉਂਦੀਆਂ ਨੇਗੀਆਂ। ਆਨੰਦ ਆ ਜਾਊਗਾ ਘਰ 'ਚ ਰਹਿਣ ਵਾਲਿਆਂ ਨੂੰ ਵੀ ਤੇ ਆਉਣ ਜਾਣ ਵਾਲਿਆਂ ਨੂੰ। ਮੈਂ ਤਾਂ ਆਪ ਲੈ ਕੇ ਜਾਊਂਗਾ ਬਈ, ਮੈਨੂੰ ਵਧੀਆ ਲੱਗੀ ਖੁਸ਼ਬੂ, ਸੱਚੀਓ ਲੈ ਕੇ ਜਾਊਂਗਾ ਜੀ ਮੈਂ, ਇਹ ਸੱਚ ਹੈ ਜੀ, ਵੀਡੀਓ 'ਚ ਨਹੀਂ ਕਹਿ ਰਿਹਾ ਮੈਂ। ਤੇ ਆਪਾਂ ਜੇ ਹੁਣ ਅਤਰਜ਼ ਦੀ ਗੱਲ ਕਰਦੇ ਹਾਂ ਜੀ, ਕਿੱਦਾਂ ਦੇ ਅਤਰਜ਼ ਨੇ ਤੁਹਾਡੇ ਕੋਲੇ?
ਜੀ।
ਜਿਵੇਂ ਹੁਣ ਜਿਹੜੇ ਅੰਗਰੇਜ਼ੀ ਉਹ ਵੀ ਹੁੰਦੇ ਨੇ, ਗੁੱਚੀ ਫਲੋਰਾ ਵਗੈਰਾ।
ਆਪਣੇ ਕੋਲ ਅਰੇਬੀਅਨ ਟੱਚ, ਜਰਮਨੀ ਟੱਚ, ਇੰਗਲਿਸ਼ ਟੱਚ, ਬੜੇ ਬੜੇ ਟੌਮ ਫੋਰਡ ਦੇ ਹੋ ਗਏ, ਸੀ ਕੇ ਵਨ ਵਗੈਰਾ, ਜੋ ਵੀ ਬੜੇ ਬ੍ਰਾਂਡ ਚੱਲਦੇ ਨੇ ਆਪਣੇ ਕੋਲ ਸਾਰੇ ਅਵੇਲੇਬਲ ਨੇ।
ਹਾਂਜੀ, ਠੀਕ ਹੈ ਜੀ, ਓਕੇ ਜੀ, ਹੂੰ, ਸਾਰੇ ਅਵੇਲੇਬਲ ਨੇ।
ਜਿਨ੍ਹਾਂ ਦੇ ਪਰਫਿਊਮ ਵੀਹ ਹਜ਼ਾਰ ਤੀਹ ਹਜ਼ਾਰ ਤੋਂ ਉੱਪਰ ਹੁੰਦੇ ਨੇ, ਆਪਾਂ ਤੁਹਾਨੂੰ ਉਹੀ ਪਰਫਿਊਮ ਬਿਲਕੁਲ ਮਤਲਬ ਜੈਨੂਅਨ ਦੇ ਰੇਟ ਦੇ ਵਿੱਚ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦੇ ਵਿੱਚ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ ਔਰ ਫੁੱਲ ਲਾਸਟਿੰਗ ਦੇ ਵਿੱਚ ਦੇਵਾਂਗੇ ਜੀ।
ਹਾਂਜੀ, ਠੀਕ ਹੈ, ਓਕੇ ਜੀ। ਗਾਰੰਟੀ ਸੇਮ ਦੀ ਹੋਊਗੀ ਵੀ ਉਹੀ ਫਰੈਗਰੈਂਸ?
ਬਿਲਕੁਲ ਸੇਮ ਹੋਊਗੀ ਜੀ, ਬਿਲਕੁਲ ਸੇਮ ਹੋਊਗੀ ਜੀ।
ਲਓ ਜੀ, ਸੇਮ ਦੀ ਵੀ ਗਾਰੰਟੀ ਲੈਂਦੇ ਨੇ, ਫਰੈਗਰੈਂਸ ਵੀ ਸੇਮ ਹੋਊ ਤੇ ਲਾਸਟਿੰਗ ਵੀ ਸੇਮ ਹੋਊਗੀ। ਅੱਛਾ, ਜਿਹੜਾ ਵੀਹ ਵੀਹ ਹਜ਼ਾਰ ਦੇ ਤੁਸੀਂ ਕਹਿੰਦੇ ਵੀ ਕੰਪਨੀਆਂ ਵੇਚਦੀਆਂ ਨੇ, ਤੁਸੀਂ ਕਿੰਨੇ ਦਾ ਪ੍ਰੋਵਾਈਡ ਕਰਾ ਦੋਗੇ?
ਜੀ। ਅਸੀਂ ਸਿਰਫ ਔਰ ਸਿਰਫ ਵੀਹ ਹਜ਼ਾਰ ਵਾਲਾ ਪਰਫਿਊਮ ਆ ਜੋ ਸੇਮ ਖੁਸ਼ਬੂ, ਸੇਮ ਸਾਰਾ ਕੁਝ ਤਿਆਰ ਕਰਕੇ ਦੇਵਾਂਗੇ ਸਿਰਫ ਅੱਠ ਸੌ ਤੋਂ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ।
ਹਾਂ ਹਾਂ, ਮੰਨ ਲਓ ਵੀ ਨੱਬੇ ਪਰਸੈਂਟ ਲੈਸ ਹੈਗਾ ਘੱਟੋ ਘੱਟ ਹੈ, ਤੇ ਗਾਰੰਟੀ ਉਹੀ ਸੇਮ।
ਨੱਬੇ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਔਰ ਜਿਹੜੀ ਵੀ ਤੁਸੀਂ ਖੁਸ਼ਬੂ ਲੈ ਕੇ ਆਓਗੇ, ਸੇਮ ਖੁਸ਼ਬੂ ਤੁਹਾਨੂੰ ਤਿਆਰ ਕਰਕੇ ਦੇਵਾਂਗੇ।
ਹੂੰ
ਡੇਢ ਸੌ ਤੋਂ ਅੱਪ ਖੁਸ਼ਬੂ ਪਈ ਆ ਆਪਣੇ ਕੋਲੇ, ਇਹਨਾਂ ਵਿੱਚੋਂ ਵੀ ਤਿਆਰ ਕਰਕੇ ਦੇਵਾਂਗੇ ਜੋ ਤੁਸੀਂ ਕਹੋਗੇ ਉਸ ਦੇ ਵਿੱਚ ਜੀ।
ਹੂੰ, ਠੀਕ ਹੈ ਜੀ, ਤਸੱਲੀ ਪੂਰੀ ਕਰਾਉਣਗੇ। ਇੱਕ ਗੱਲ ਹੋਰ ਕਹਿਣਾ ਮੈਂ, ਇੱਕ ਵਾਰੀ ਤੁਸੀਂ ਛੋਟੀ ਸ਼ੀਸ਼ੀ ਲੈ ਲਓ, ਬੇਸ਼ੱਕ ਹਜ਼ਾਰ ਵਾਲੀ ਲੈ ਲਓ, ਪੰਜ ਸੌ ਵਾਲੀ ਲੈ ਲਓ, ਤਿੰਨ ਸੌ ਵਾਲੀ ਲੈ ਲਓ, ਉਦੋਂ ਬਾਅਦ ਤੁਸੀਂ ਤਸੱਲੀ ਕਰਕੇ ਫਿਰ ਬਾਅਦ ਚ ਇਕੱਠਾ ਵੀ ਘਰੇ ਬੈਠੇ ਮੰਗਵਾ ਸਕਦੇ ਹੋ, ਉਹਦੇ ਵਿੱਚ ਵੀ ਕੋਈ ਫਰਕ ਨਹੀਂ ਪੈਣਾ। ਪੈਂਦਾ ਤਾਂ ਨਹੀਂ ਫਰਕ?
ਨਹੀਂ ਨਹੀਂ, ਬਿਲਕੁਲ ਫਰਕ ਨਹੀਂ ਪੈਂਦਾ, ਕੁਝ ਵੀ ਫਰਕ ਨਹੀਂ ਜੀ।
ਠੀਕ ਠੀਕ ਹੈ ਜੀ। ਤੇ ਇੱਕ ਆਹ ਪਿਆ ਜੀ, ਆਹ ਤਾਂ ਮੇਰੇ ਖਿਆਲ ਚ ਤੁਸੀਂ ਆਪ ਵਰਤਦੇ ਹੋ ਨਾ ਜੀ ਬਖੂਰ, ਇਹ ਕੀ ਕੀ ਚੀਜ਼ ਹੈ ਜੀ ਇਹ?
ਇਹ ਵੀ ਇਹ ਜੀ ਆਪਣੇ ਕੋਲੇ ਦੁਬਈ ਦਾ ਓਰੀਜਨਲ ਬਖੂਰ। ਕਈ ਲੋਕ ਵਗੈਰਾ ਕੀ ਕਰਦੇ ਨੇ ਜੀ, ਲੱਕੜੀ ਵਗੈਰਾ ਨੂੰ ਇਕੱਠਾ ਕਰਕੇ ਉਹ 'ਚ ਇਤਰ ਪਾ ਕੇ ਵੇਚਦੇ ਨੇ।
ਅੱਛਾ ਜੀ, ਹੂੰ,
ਉਹ ਨਹੀਂ, ਆਪਣੀ ਡੁਪਲੀਕੇਸੀ ਬਿਲਕੁਲ ਨਹੀਂ।
ਅੱਛਾ ਜੀ,
ਆਪਣੇ ਕੋਲ ਸਿਰਫ ਮੇਡ ਇਨ ਦੁਬਈ ਦੇ ਵਿੱਚ ਬਖੂਰ ਆ ਓਰੀਜਨਲ ਦੇ ਵਿੱਚ।
ਹੂੰ
ਔਰ ਇਸ ਦੀ ਕੀਮਤ ਕੀਮਤ ਦੀ ਆਪਾਂ ਗੱਲ ਕਰਦੇ ਹਾਂ ਸਿਰਫ ਪੰਜ ਸੌ ਜਾਂ ਤਿੰਨ ਸੌ, ਦੋ ਫਲੇਵਰ ਨੇ ਇਸ ਦੇ ਵਿੱਚ, ਜਾਂ ਤਿੰਨ ਸੌ ਜਾਂ ਪੰਜ ਸੌ ਵਾਲਾ ਫਲੇਵਰ।
ਹੂੰ, ਅੱਛਾ ਜੀ, ਅੱਛਾ ਜੀ, ਜਾਂ ਪੰਜ ਸੌ ਜਾਂ ਤਿੰਨ ਸੌ।
ਫਲੇਵਰ ਕਾਫੀ ਨੇ, ਲੇਕਿਨ ਉਹਦਾ ਪ੍ਰਾਈਸ ਆ ਜੋ।
ਹੂੰ,
ਔਰ ਇਹਦੇ ਵਿੱਚ ਇਹ ਚੱਲੂਗਾ ਇਸ ਦੇ ਵਿੱਚ ਰੱਖ ਕੇ ਬਰਨਰ।
ਠੀਕ ਹੈ ਜੀ, ਓਕੇ।
ਬਹੁਤ ਮਹਿੰਗਾ ਪ੍ਰੋਜੈਕਟ ਨਹੀਂ ਹੈਗਾ, ਬਲਕਿ ਬਹੁਤ ਘੱਟ ਰੇਟਾਂ ਦੇ ਵਿੱਚ ਪੰਜ ਸੌ ਰੁਪਏ ਦੀ ਆਪਣੀ ਬਖੂਰ ਦੀ ਹੋ ਗਈ ਔਰ ਚਾਰ ਪੰਜ ਸੌ ਰੁਪਏ ਦਾ ਆਪਣੇ ਕੋਲ ਬਰਨਰ ਹੋ ਗਿਆ।
ਹੂੰ ਹੂੰ, ਇਹ ਬਖੂਰਦਾਨੀਆਂ ਹੋਰ ਵੀ ਬਹੁਤ ਸੋਹਣੇ ਡਿਜ਼ਾਈਨ ਪਏ ਨੇ, ਮਹਿੰਗੇ ਜਿੰਨੇ ਮਰਜ਼ੀ ਲੈ ਲਓ।
ਹਾਂਜੀ ਹਾਂਜੀ ਹਾਂ, ਬਹੁਤ ਡਿਜ਼ਾਈਨ।
ਆਹ ਦੇਖੋ ਜੀ, ਆਹ ਵੀ ਘੈਂਟ ਚੀਜ਼ ਪਈ ਆ, ਇਹ ਵੀ ਬਖੂਰਦਾਨੀ ਆ ਨਾ ਜੀ।
ਹਾਂਜੀ ਹਾਂਜੀ, ਬਖੂਰਦਾਨੀ ਹੈ ਜੀ।
ਆਹ ਦੇਖੋ ਜੀ, ਆਹ ਚੀਜ਼ ਆ ਦੇਖੋ ਹੁਣ ਰੇਗਿਸਤਾਨ ਵਾਲੀ ਚੀਜ਼ ਵੀ ਮਿੱਟੀ ਵੀ ਥੱਲੇ ਨੂੰ ਤੁਰੀ ਆਉਂਦੀ ਆ ਹਨਾ, ਸੋਹਣੀਆਂ ਲੱਗਦੀਆਂ ਨੇ ਪਈਆਂ, ਆਹ ਵੀ ਸੋਹਣੇ ਨੇਗੇ ਹਨਾ ਜੀ। ਤੇ ਵੱਡੀ ਗੱਲ ਅੱਜ ਪਤਾ ਲੱਗਿਆ ਵੀ ਲੱਕੜ ਦੇ ਇਤਰ ਛਿੜਕ ਕੇ ਵੇਚੀ ਜਾਂਦੇ ਨੇ, ਅਸਲੀ ਬਖੂਰ ਇਹ ਆ ਜੀ, ਬਿਲਕੁਲ ਯੂ ਏ ਈ ਦਾ ਹੈਗਾ ਗਾ ਓਰੀਜਨਲ।
ਹਾਂਜੀ,
ਤੇ ਅੱਗੇ ਚੱਲਦੇ ਆ ਜੀ ਹੁਣ ਆਪਾਂ, ਹੁਣ ਆਹ ਸ਼ੀਸ਼ੀਆਂ ਹੀ ਆ ਗਈਆਂ ਜੀ ਅਤਰ ਦੀਆਂ। ਅਤਰ ਤਾਂ ਆਪਾਂ ਸਾਰੇ ਲਗਭਗ ਦੱਸਦੇ ਵੀ ਜਿਹੜਾ ਮਰਜ਼ੀ ਲੈ ਲਓ। ਕਿੰਨੀਆਂ ਕੁੱਲ ਖੁਸ਼ਬੂਆਂ ਨੇ ਤੁਹਾਡੇ ਕੋਲੇ ਜੀ?
ਆਪਣੇ ਕੋਲੇ ਜੀ ਲਗਭਗ ਡੇਢ ਸੌ ਤੋਂ ਉੱਪਰ ਖੁਸ਼ਬੂ ਪਈ ਹੈ ਜੀ, ਜੋ ਆਪਾਂ ਖੁਦ ਤਿਆਰ ਕਰਕੇ ਦੇ ਸਕਦੇ ਹਾਂ ਅੱਗੇ।
ਅੱਛਾ ਜੀ, ਤੁਸੀਂ ਖੁਦ ਤਿਆਰ ਕਰਦੇ ਹੋ, ਠੀਕ ਹੈ ਜੀ।
ਹਾਂਜੀ, ਖੁਦ ਤਿਆਰ ਕਰਕੇ ਦੇ ਸਕਦੇ ਹਾਂ। ਔਰ ਇਸ ਤੋਂ ਇਲਾਵਾ ਦੁਬਈ ਦੇ ਔਰ ਹੋਰ ਜਿਹੜੀਆਂ ਅਲੱਗ ਆਉਂਦੀਆਂ ਨੇ ਪੈਕਿੰਗਾਂ, ਉਹ ਵੀ ਆਪਣੇ ਕੋਲ ਅਵੇਲੇਬਲ ਨੇ।
ਹੂੰ
ਅਗਰ ਕੋਈ ਬੰਦਾ ਕਹਿੰਦਾ ਹੈ ਨਾ ਵੀ ਸਾਨੂੰ ਉਹ ਵਾਲੇ ਬ੍ਰਾਂਡ ਦੇ ਵਿੱਚ ਸਾਨੂੰ ਕੋਈ ਚੀਜ਼ ਚਾਹੀਦੀ ਹੈ, ਜਿਵੇਂ ਕਿ ਟੋਮ ਫੋਰਡ ਦੇ ਵਿੱਚ ਜਾਂ ਕਿਸੇ ਵੀ ਉਹਦੇ ਵਿੱਚ ਚਾਹੀਦਾ ਬ੍ਰਾਂਡ 'ਚ, ਆਪਾਂ ਤੁਹਾਨੂੰ ਉਹ ਵੀ ਦੇਵਾਂਗੇ ਪੈਕਿੰਗ।
ਹੂੰ ਹੂੰ ਅੱਛਾ, ਹਰ ਇੱਕ ਚੀਜ਼ ਅਵੇਲੇਬਲ ਆ। ਤੁਸੀਂ ਇੱਕ ਵਾਰੀ ਆ ਕੇ ਦੱਸੋ ਵੀ, ਇੱਕ ਵਾਰੀ ਦੱਸੋ ਕਿਹੜਾ ਚਾਹੀਦਾ ਸਾਨੂੰ।
ਹਰ ਚੀਜ਼ ਅਵੇਲੇਬਲ ਆ, ਤੁਸੀਂ ਆਓ ਜੀ। ਬਿਲਕੁਲ ਬਿਲਕੁਲ ਜੀ।
ਤੇ ਡਿਲੀਵਰੀ ਵਗੈਰਾ ਦਾ ਹੈਗਾ ਜੀ ਪ੍ਰਬੰਧ?
ਡਿਲੀਵਰੀ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਸਾਡੀ ਤਰਫ ਤੋਂ ਡਿਲੀਵਰੀ ਫ੍ਰੀ ਹੈ ਜੀ।
ਠੀਕ ਹੈ ਜੀ, ਓਕੇ ਜੀ।
ਔਰ ਰੇਟ ਵੀ ਜੋ ਆਪਾਂ ਤੁਹਾਨੂੰ ਇੱਥੇ ਦਵਾਂਗੇ, ਉਹ ਸ਼ੀਸ਼ੀ ਤਿੰਨ ਸੌ ਰੁਪਏ ਦੀ ਅਗਰ ਉਰੇ ਦਵਾਂਗੇ ਤਾਂ ਤੁਹਾਨੂੰ ਘਰ ਬੈਠਿਆਂ ਨੂੰ ਵੀ ਤਿੰਨ ਸੌ ਦੀ ਮਿਲੂਗੀ, ਤਿੰਨ ਸੌ ਦੀ ਪਹੁੰਚੀ ਜਾਓ ਪਹੁੰਚਾਈ ਜਾਊਗੀ।
ਹੂੰ ਤੁਹਾਡੇ ਘਰੇ ਵੀ ਤਿੰਨ ਸੌ ਦੀ ਮਿਲੂਗੀ ਜਿੱਥੇ ਮਰਜ਼ੀ। ਆਹ ਮੇਰੇ ਖਿਆਲ ਚ ਤਿੰਨ ਸੌ ਦੀ ਬਣ ਜੂ ਹਨਾ ਜੀ, ਤਿੰਨ ਐਮ ਐਲ ਦੀ।
ਬਿਲਕੁਲ ਜੀ, ਤਿੰਨ ਸੌ ਦੀ ਮਿਲੂਗੀ। ਔਰ ਆਪਾਂ ਦੁਬਈ ਦਾ ਅਤਰ ਦਵਾਂਗੇ ਇਹਦੇ ਵਿੱਚ, ਲੋਕਲ ਨਹੀਂ, ਲੋਕਲ ਇੰਡੀਆ ਦਾ ਲੋਕਲ ਮਾਲ ਨਹੀਂ ਦਵਾਂਗੇ ਉਰੇ ਦਾ, ਫੁੱਲ ਗਾਰੰਟੀ ਨਾਲ ਜੀ, ਫੁੱਲ ਗਾਰੰਟੀ ਨਾਲ।
ਹੂੰ ਓਕੇ ਜੀ, ਫੁੱਲ ਗਾਰੰਟੀ ਨਾਲ ਜੀ, ਠੀਕ ਹੈ ਜੀ। ਗੱਲ ਇਹ ਆ ਮਿੱਤਰੋ ਵੀ ਮੇਨ ਚੀਜ਼ ਕੀ ਆ, ਫੁੱਲ ਗਾਰੰਟੀ ਆ ਦੁਬਈ ਦੀ। ਗੱਲਾਂ ਕਹਿਣ ਨੂੰ ਹੋਰ ਕਈ ਵਾਰੀ ਹੋ ਜਾਂਦੀਆਂ ਨੇ, ਪਰ ਇੱਥੇ ਗਾਰੰਟੀ ਨਾਲ ਦਿੰਦੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਹੁਤ ਕੁਛ ਆ, ਫੋਨ ਕਰਕੇ ਪੁੱਛ ਲਓ ਤੇ ਸ਼ੇਅਰ ਕਰ ਦਿਓ ਪਲੀਜ਼, ਤਾਂ ਜੋ ਇਹ ਜਿਹੜਾ ਅਸਲੀ ਅਤਰ ਦਾ ਜਿਹੜਾ ਸੁਨੇਹਾ ਗਾ ਸਾਰਿਆਂ ਤੱਕ ਪਹੁੰਚ ਜੇ। ਮੁਸਤਫਾ ਜੀ, ਐਡਰੈਸ ਦੱਸ ਦਿਓ ਜੀ ਪ੍ਰੋਪਰ, ਤਾਂ ਜੋ ਆਉਣ ਵਾਲੇ ਨੂੰ ਕੋਈ ਦਿੱਕਤ ਨਾ ਆਵੇ ਜੀ।
ਆਪਣਾ ਪ੍ਰੋਪਰ ਐਡਰੈਸ ਹੈਗਾ ਜੀ ਬੱਸ ਸਟੈਂਡ ਤੋਂ ਕਾਲਜ ਰੋਡ, ਬੀਕਾਨੇਰ ਮਠਾਈ ਵਾਲਿਆਂ ਦੇ ਬਿਲਕੁਲ ਸਾਹਮਣੇ ਜੀ, ਮਲੇਰਕੋਟਲਾ, ਪੰਜਾਬ ਦੇ ਵਿੱਚ।
ਹਾਂਜੀ, ਠੀਕ ਹੈ ਜੀ। ਅੱਛਾ, ਮੇਨ ਗੱਲ ਮੈਂ ਦੱਸਦਾ ਜੀ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੋਂ ਲਗਭਗ ਸੌ ਕੁ ਫੁੱਟ ਤੇ ਆ, ਫੋਰ you ਪਗੜੀ ਵਾਲਿਆਂ ਦੇ ਨਾਲ ਲੱਗਮਾ ਤੇ ਬੀਕਾਨੇਰ ਦੇ ਸਾਹਮਣੇ ਆ। ਧੰਨਵਾਦ ਕਰਦਾ ਵੀਰ ਜੀ ਉਹਨਾਂ ਦਾ ਤੇ ਜਿਹੜੇ ਕੀਮਤੀ ਸਮਾਂ ਦਿੱਤਾ, ਤੇ ਧੰਨਵਾਦ ਤੁਹਾਡਾ ਜੋ ਤੁਸੀਂ ਇੰਨਾ ਪਿਆਰ ਦਿੰਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।